ਹਾਂਜੀ ਭਾਈ, ਕੀ ਨਾਮ ਤੁਹਾਡਾ?
ਨਾ ਮੇਰਾ ਪਰਮਜੀਤ ਸਿੰਘ।
ਪਰਮਜੀਤ ਸਿੰਘ ਜੀ, ਕੀ ਹੋਇਆ ਇੱਥੇ?
ਅਸੀਂ ਜੀ ਜਦੋਂ ਆਏ ਆ, ਉਹ ਵੇਲੇ ਸਾਡੇ ਆਉਂਦਿਆਂ ਨੂੰ ਇਹ ਵਾਕਾ ਹੋ ਚੁੱਕਾ ਸੀ ਤੇ ਇੱਥੇ ਮਤਲਬ ਲਾਈਨਾਂ ਪਈਆਂ ਸੀ, ਐਂਬੂਲੈਂਸਾਂ ਉਡੀਕਦੇ ਉਡੀਕਦੇ ਲੋਕਾਂ ਨੇ ਕੱਢੀਆਂ, ਪਿੰਡ ਵਾਲਿਆਂ ਨੇ ਕੱਢ ਕੁੱਢ ਕੇ ਤੇ ਲੱਦੇ ਲੁੱਦੇ ਆ ਜੀ। ਬਾਅਦ ਚ ਮੁਲਾਜ਼ਮ ਆਏ ਆ।
ਕਿੰਨੀ ਦੇਰ ਬਾਅਦ ਮੁਲਾਜ਼ਮ ਆਏ ਤੇ ਐਕਸੀਡੈਂਟ ਤੋਂ ਕਿੰਨੀ ਦੇਰ ਬਾਅਦ ਮੁਲਾਜ਼ਮ ਆਏ ਸੀ?
ਇਹ ਕੋਈ ਵੀਹ ਕੁ ਮਿੰਟ ਲੱਗ ਹੀ ਗਏ, ਅੱਧਾ ਘੰਟੇ ਦੇ ਕਰੀਬ।
ਤੇ ਫਿਰ ਜਦੋਂ ਮੁਲਾਜ਼ਮ ਆਏ, ਉਹ ਐਂਬੂਲੈਂਸ ਉਸ ਤੋਂ ਬਾਹਰ ਆਈਆਂ ਕਿ ਪਹਿਲਾਂ ਆ ਗਈਆਂ?
ਨਹੀਂ ਜੀ, ਬਾਅਦ ਚ ਆਈਆਂ।
ਤੇ ਕਿੰਨੇ ਕੁ ਬੰਦੇ ਮਰੇ ਹੋਣਗੇ, ਕਿੰਨੇ ਜ਼ਖਮੀ ਹੋਏ ਹੋਣਗੇ ਤੁਹਾਡੇ ਖਿਆਲ ਨਾਲ?
ਜੀ ਪੰਜ ਸੱਤ, ਇੱਕ ਬੱਚਾ ਤੇ ਇੱਕ ਜਨਾਨੀ ਜਿਹੜੀ ਸੀ ਉਹਦੀ ਮਾਂ, ਉਹ ਅਸੀਂ ਵੇਖੇ ਆ ਮੌਕੇ ਤੇ।
ਮਰੇ ਹੋਏ। ਤੇ ਜ਼ਖਮੀ ਕਿੰਨੇ ਕੁ ਵੇਖੇ ਜੇ?
ਜ਼ਖਮੀ ਤੇ ਬਹੁਤ ਜ਼ਿਆਦਾ ਸੀ ਜੀ, ਪੰਜ ਐਂਬੂਲੈਂਸਾਂ ਲੱਦ ਲੱਦ ਕੇ ਗਏ,
ਤੇ ਤੁਹਾਨੂੰ ਕੀ ਲੱਗਦਾ ਕਿੰਨੇ ਕੁ ਮਰੇ ਹੋਣਗੇ?
ਛੇ ਸੱਤ ਹੋਣਗੇ।
ਤੇ ਕੀ ਕਸੂਰ ਕਿਹਦਾ ਸਮਝਦੇ ਤੁਸੀਂ ਜਿਸ ਹਿਸਾਬ ਨਾਲ ਐਕਸੀਡੈਂਟ ਹੋਇਆ?
ਅਸੀਂ ਤਾਂ ਕਹਿੰਦੇ ਆ ਜੀ, ਆ ਜਿਹੜਾ ਟਰੱਕ ਵਾਲਾ ਇਹ ਵੀ ਗਲਤ ਹੱਥ ਮੁੜਨ ਡਿਆ, ਇਹਦਾ ਹੱਕ ਬਣਦਾ ਅਗਲੇ ਬੰਨਿਓ ਮੁੜਨ ਦਾ।
ਅੱਛਾ ਜੀ।
ਹਾਂਜੀ, ਤੇ ਬੱਸ ਤੇ ਬਹੁਤ ਤੇਜ਼ ਆਈ, ਵੇਖੋ ਸ਼ੀਸ਼ਾ ਹੀ ਪੁੱਟੀਆਂ ਗਈਆਂ।
ਤੇ ਬੱਸ ਪਿੱਛੋਂ ਤੇਜ਼ ਆ ਰਹੀ ਸੀ?
ਠੀਕ। ਹਾਂ ਕਾਕਾ, ਕੀ ਨਾਂ ਤੁਹਾਡਾ?
ਸੌਰਵ।
ਕੀ ਨਾਂ ਤੁਹਾਡਾ?
ਸੌਰਵ ਕੁਮਾਰ।
ਸੌਰਵ ਜੀ, ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ ਤੁਸੀਂ?
ਆਈ ਸਰ, ਮੈਂ ਡਿਊਟੀ ਕਰਦਾ ਅੰਮ੍ਰਿਤਸਰ, ਮੈਂ ਬਟਾਲੇ ਆਉਂਦਾ ਪਿਆ ਸੀ।
ਕਿਹੜੀ ਬੱਸ ਸੀ?
ਏਬੀਟੀਸੀ ਵਾਲਿਆਂ ਦੀ।
ਤੇ ਕੀ ਹੋਇਆ ਕੀ?
ਆ ਇੱਥੋਂ ਜਦੋਂ ਕੱਥੂ ਨੰਗਲ ਟੱਪਿਆ, ਏਬੀਟੀਸੀ ਵਾਲੇ ਬੱਸ ਨੇ ਉੱਥੋਂ ਸਪੀਡ ਛੱਡੀ ਦੀ ਹੈ ਪੂਰੀ। ਉਹਨੇ ਇਹਨਾਂ ਨੂੰ ਕਿਹਾ ਵੀ ਹੈ ਕਿ ਘੱਟ ਕਰ ਲਾ, ਸਵਾਰੀਆਂ ਨੇ ਵੀ ਕਿਹਾ। ਇਹਨੇ ਡੇਢ ਸੌ ਚੱਕੀ ਦੀ ਸੀ। ਅਗਲਾ ਜਿਹੜਾ ਉਹ ਸਾਰਾ ਉੱਡਿਆ, ਜਿਹੜੇ ਅਗਲੇ ਹੈਗੇ ਪੰਜ ਛੇ ਉਹ ਨਹੀਂ ਉੱਠੇ ਹੈਗੇ, ਉਹਦੇ ਵਿੱਚ ਹੀ ਤੁਰ ਗਏ ਨੇ ਤੇ ਬਾਕੀ ਜਿਹੜੇ ਪਿੱਛੇ ਵਾਲੇ ਸੀ ਉਹ ਬਚ ਗਏ ਨੇ।
ਕਿੰਨੇ ਕੇ ਸਮਝਦੇ ਤੁਸੀਂ ਮਰੇ ਹੋਣਗੇ ਤੇ ਕਿੰਨੇ ਕੇ ਜ਼ਖਮੀ ਹੋਏ ਹੋਣਗੇ?
ਛੇ ਸੱਤ ਮਰੇ ਨੇ, ਬਾਕੀ ਸਾਰੇ ਅਗਲੇ ਫਰੰਟ ਵਾਲੀ ਅੱਧੀ ਬੱਸ ਜਿਹੜੀ ਉਹ ਜ਼ਖਮੀ ਹੈ, ਜਿਹੜੇ ਪੰਜਵੇਂ ਛੇਵੇਂ ਤੋਂ ਪਿੱਛੇ ਹੈਗੇ ਸੀ ਉਹ ਬਚ ਗਏ ਨੇ ਸਾਰੇ।
ਕਸੂਰ ਕਿਹਦਾ ਸਮਝਦੇ ਤੁਸੀਂ? ਬੱਸ ਬੈਠੇ ਸੀ, ਕਿਹਦਾ ਕਸੂਰ ਸਮਝਦੇ?
ਬੱਸ ਵਾਲੇ ਦਾ ਜ਼ਿਆਦਾ ਤੇ ਅੰਨੇ ਵਿੱਚੋਂ ਟਰਨ ਕੀਤੀ ਹੈ। ਸੱਤਰ ਦਾ ਲਾ ਲਓ ਟੈਂਕਰ ਦਾ ਤੇ ਤੀਹ ਬੱਸ ਦਾ ਲਾ ਲਓ।
ਤੇ ਉਹਦਾ ਕੀ ਕਹਿੰਦੇ ਜਿਹੜਾ ਡਰਾਈਵਰ ਉਹ ਬਚ ਗਿਆ ਕਿ ਮਰ ਗਿਆ ਉਹ ਵੀ?
ਡਰਾਈਵਰ ਹੁਣ ਉਹਨਾਂ ਨੂੰ ਪਤਾ ਹੈ, ਹੁਣ ਤੇ ਉਹਨਾਂ ਫੜ ਕੇ ਬਾਹਰ ਕੱਢਿਆ ਜੇ।
ਤੁਸੀਂ ਬਚ ਤੁਸੀਂ ਠੀਕ ਜੇ ਬਿਲਕੁਲ?
ਹਾਂ, ਥੋੜੀ ਬਹੁਤੀ ਲੱਗੀ ਸੱਟ, ਬਾਕੀ ਉਹ ਘਰ ਦੇ ਆਂਦੇ ਪਏ।
ਸਰ, ਕੀ ਮਾਮਲਾ ਹੋਇਆ ਜੀ ਇੱਥੇ?
ਇਹ ਮਾਮਲਾ ਇਦਾਂ ਹੋਇਆ ਜੀ, ਅਹ ਇੱਕ ਟਿੱਪਰ ਜਿਹੜਾ ਕਿ ਬਟਾਲੇ ਸਾਈਡ ਤੋਂ ਅੰਮ੍ਰਿਤਸਰ ਨੂੰ ਜਾ ਰਿਹਾ ਸੀ ਤੇ ਪਿੱਛੇ ਹੀ ਇੱਕ ਬੱਸ ਜਿਹੜੀ ਆ ਉਹ ਉਹ ਵੀ ਬਟਾਲੇ ਸਾਈਡ ਤੋਂ ਅੰਮ੍ਰਿਤਸਰ ਨੂੰ ਜਾ ਰਹੀ ਸੀ, ਜੋ ਗੋਪਾਲਪੁਰੇ ਦੇ ਕੋਲ ਆ ਕੇ ਤੇ ਇਹਨਾਂ ਨੇ ਜਿਹੜੀ ਆ ਟਿੱਪਰ ਆ, ਟਿੱਪਰ ਅ, ਵਾਲੇ ਡਰਾਈਵਰ ਨੇ ਅਚਾਨਕ ਜਦੋਂ ਅ, ਕੱਟ ਮ- ਅ, ਲਿਆ, ਯੂ ਟਰਨ ਲਈ, ਤਾਂ ਪਿੱਛੋਂ ਜਿਹੜੀ ਬੱਸ ਆ ਰਹੀ ਸੀ ਉਹ ਇੱਕਦਮ ਉਹਦੇ ਵਿੱਚ ਜਾ ਕੇ ਟਕਰਾਈ ਆ, ਜਿਹਦੇ ਨਾਲ ਕਾਫੀ ਜ਼ਿਆਦਾ ਜਿਹੜੇ ਆ ਪੈਸੰਜਰ ਜਿਹੜੇ ਬੱਸ 'ਚ ਬੈਠੇ ਸੀ ਉਹ ਇੰਜਰਡ ਹੋਏ ਆ। ਔਰ ਅਸੀਂ ਆ ਥੋੜੀ ਦੇਰ ਪਹਿਲੇ ਹੀ ਇਹ ਜਿਹੜਾ ਇਨਸੀਡੈਂਟ ਹੋਇਆ ਤੇ ਮੌਕੇ ਤੇ ਪਹੁੰਚੇ ਆ। ਐਸਐਚਓ ਕੱਥੂ ਨੰਗਲ ਅ, ਨਾਲ ਹੈ, ਨਾਲ ਫੋਰਸ ਹੈ ਆਪਣੀ, ਤੇ ਆਪਾਂ ਵੱਧ ਤੋਂ ਵੱਧ ਜਿੰਨੇ ਵੀ ਅ, ਜਿੰਨੇ ਇੰਜਰਡ ਇੰਜਰਡ ਜਿੰਨੇ ਵੀ ਪਰਸਨ ਹੋਏ ਆ ਸਾਰਿਆਂ ਨੂੰ ਆਪਾਂ, ਕਿਉਂਕਿ ਹਾਲੇ ਗਿਣਤੀ ਦਾ ਪਤਾ ਨਹੀਂ ਲੱਗ ਸਕਿਆ, ਉਹਨਾਂ ਨੂੰ ਆਪਾਂ ਅਲੱਗ-ਅਲੱਗ ਜਿਹੜੇ ਵਹੀਕਲਾਂ ਦੇ ਵਿੱਚ ਪਾ ਕੇ ਤੇ ਅੰਮ੍ਰਿਤਸਰ ਇਲਾਜ ਲਈ ਭੇਜਿਆ।
ਕਿੰਨੇ ਇੰਜਰਡ ਹੋਏ ਲੱਗਦਾ ਤੁਹਾਨੂੰ? ਸਰ, ਜਿਸ ਤਰ੍ਹਾਂ ਅ, ਹਮੇਸ਼ਾ ਐਕਸੀਡੈਂਟ ਟਰਾਲਿਆਂ ਨਾਲ ਹੀ ਹੁੰਦੇ ਆ, ਇਸ ਤਰ੍ਹਾਂ ਟਿੱਪਰਾਂ ਨਾਲ ਹੁੰਦੇ ਆ, ਇਸ ਅਗਾਂਹ ਵਾਸਤੇ ਕਿਸ ਤਰ੍ਹਾਂ ਇਹਨਾਂ ਨੂੰ ਸਮਝਾਓ?
ਦੇਖੋ ਜੀ, ਇਹ ਜਿਹੜਾ ਜੋ ਵੀ ਹੋਇਆ ਵਾ ਇਹ ਬਹੁਤ ਮਤਲਬ ਅਹ, ਮਾੜੀ ਘਟਨਾ ਹੋਈ ਆ ਤੇ ਜੋ ਵੀ ਸਖਤ ਤੋਂ ਸਖਤ ਜਿਹੜਾ ਐਕਸ਼ਨ ਜਿਹੜਾ ਹੈ ਇਹਨਾਂ ਦੇ ਖਿਲਾਫ ਜਿਹੜਾ ਲਿਆ ਜਾਏਗਾ, ਜਿਹੜਾ ਟਿੱਪਰ ਦਾ ਜਿਹੜਾ ਡਰਾਈਵਰ ਸੀ।